ਤੁਹਾਨੂੰ ਸਾਹ ਜੱਟ ਤੇ ਅੱਜ ਇੱਕ ਇਹੋ ਜਿਹੀ ਜੋੜੀ ਦਿਖਾ ਰਹੇ ਹਾਂ, ਜਿਹੜੇ ਬੰਦੇ ਨੇ ਦੋ ਜਨਾਨੀਆਂ ਨਾਲ ਵਿਆਹ ਕਰਾਇਆ ਹੋਇਆ ਤੇ ਉਹ ਬਾਕੀ ਖੁਸ਼ ਨੇ। ਆ ਜਾ ਮਿੱਤਰਾ, ਕੈਮਰਾਮੈਨ ਛੇਤੀ ਫੋਕਸ ਕਰ ਲੈ। ਖੇਤਾਂ ਦੇ ਵਿੱਚ ਇਹ ਘਰ ਹੈ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਨੇ ਬਾਈ ਜੀ?
ਹਾਂ, ਠੀਕ ਹੈ ਬਾਈ, ਵਧੀਆ।
ਬਾਈ ਜੀ, ਮੈਨੂੰ ਗੱਲ ਸੁਣਨ ਚ ਆਈ ਹੈ ਵੀ ਤੁਸੀਂ ਮਤਲਬ ਦੋ ਕੁੜੀਆਂ ਨਾਲ ਵਿਆਹ ਕਰਾਇਆ ਹੋਇਆ ਹੈ।
ਹਾਂਜੀ ਹਾਂ।
ਇਹ ਕੀ ਰਾਜ ਹੈ ਜੀ?
ਰਾਜ ਤਾਂ ਇਹ ਬਾਈ ਐ ਸੀਗੀ ਗੱਲ, ਮੈਂ ਬੱਸ ਦੀ ਡਰਾਈਵਰੀ ਕਰਦਾ।
ਓਕੇ ਜੀ।
ਤੇ ਉੱਥੇ ਮੈਂ ਜਦੋਂ ਲੁਧਿਆਣੇ ਗਿਆ, ਇਹਨਾਂ ਨਾਲ ਮੈਨੂੰ ਨਾ, ਮੈਂ ਮਤਲਬ ਪੱਟੀ ਕਰਾਉਣ ਵਗ ਗਿਆ।
ਓਕੇ ਜੀ, ਓਕੇ।
ਝਰੀਟ ਜਿਹੀ ਆ ਗਈ ਸੀ, ਜਿਵੇਂ ਸੰਜੋਗ ਹੁੰਦੇ ਆ।
ਸੰਜੋਗ ਹੁੰਦੇ ਆ।
ਕੁਦਰਤੀ ਹੁੰਦਾ ਹੈ। ਤੇ ਜਦੋਂ ਮੈਂ ਹਸਪਤਾਲ 'ਚ ਗਿਆ ਤੇ ਇਹਨਾਂ ਨੇ ਮੇਰੇ ਪੱਟੀ ਕਰੀ, ਪੱਟੀ ਕਰੀ ਬੜੇ ਪਿਆਰ ਨਾਲ।
ਪਿਆਰ ਨਾਲ।
ਉੱਥੇ ਸਾਡੀਆਂ ਗੱਲਾਂ ਜਿਹੀਆਂ ਚੱਲ ਪਈਆਂ, ਮੈਂ ਬਹਾਨੇ ਜਿਹੇ ਨਾਲ ਜਾਣ ਲੱਗ ਗਿਆ ਮਤਲਬ, ਤੇ ਉੱਥੇ ਸਾਡਾ ਮਤਲਬ ਗੱਲ ਚੱਲ ਪਈ।
ਕਿਹੜੀ ਨਾਲ ਮਤਲਬ?
ਇਹਨਾਂ ਨਾਲ।
ਇਹਨਾਂ ਨਾਲ ਲਵ ਚੱਲ ਪਿਆ?
ਨਾ ਨਾ, ਲਵ ਨਹੀਂ, ਮੈਂ ਉਸ ਤੋਂ ਬਾਅਦ ਫਿਰ ਵਿਆਹ ਕਰਾਇਆ ਸੀ ਘਰਦਿਆਂ ਦੀ ਮਰਜ਼ੀ ਨਾਲ।
ਅੱਛਾ, ਇਹਨਾਂ ਨਾਲ ਵਿਆਹ ਕਰਾਇਆ।
ਹਾਂਜੀ, ਹਾਂ।
ਤੇ ਆਹ ਦੂਜੀ ਕੁੜੀ ਜੀ?
ਇਹ ਜੀ, ਉਹ ਡਰਾਈਵਰੀ ਲਾਈਨ ਦਾ ਤੁਹਾਨੂੰ ਪਤਾ ਹੀ ਹੈ।
ਹਾਂਜੀ।
ਜਦੋਂ ਮੈਂ ਇੱਧਰ ਗਿਆ ਮਾਨਸਾ ਬੰਨੀ, ਉੱਧਰ ਫਿਰ ਇਹ ਬੱਸ ਦੇ ਵਿੱਚ ਆਉਂਦੇ ਸੀਗੇ।
ਹਾਂ। ਅੱਛਾ।
ਹਾਂ, ਤੇ ਮੇਰੇ ਜਦੋਂ ਮੂਹਰੇ ਸਾਹਮਣੇ ਡਰਾਈਵਰ ਵਾਲੀ ਸੀਟ ਤੇ ਇੱਧਰਲੇ ਪਾਸੇ ਹੁੰਦੀ ਹੈ ਜਿਹੜੀ, ਤੇ ਉੱਥੇ ਬੈਠੇ ਇਹ। ਇਹਨਾਂ ਨਾਲ ਜਦੋਂ ਮੈਂ ਦੇਖਿਆ, ਮੈਨੂੰ ਲੱਗਿਆ ਵੀ ਵਧੀਆ ਜਿਹਾ ਸੁਭਾਅ ਲੱਗਿਆ ਇਹਨਾਂ ਦਾ।
ਠੀਕ ਹੈ ਜੀ।
ਮੈਂ ਹੌਲੀ ਹੌਲੀ ਗੱਲ ਜਿਹੀ ਚਲਾ ਲਈ, ਗੱਲ ਚਲਾ ਕੇ ਫਿਰ ਇਹਨਾਂ ਨਾਲ ਮੇਰਾ ਪਿਆਰ ਹੋ ਗਿਆ, ਲਵ ਹੋ ਗਿਆ ਜਾਣੀ ਕਿ।
ਅੱਛਾ।
ਹਾਂ।
ਨਹੀਂ, ਮਤਲਬ ਗੱਲ ਸਾਰੀ ਠੀਕ ਹੈ, ਤੇ ਤੁਸੀਂ ਦੋ ਜਨਾਨੀਆਂ ਨੂੰ ਕਿਵੇਂ ਘਰੇ ਰੱਖ ਸਕਦੇ ਹੋ? ਇਹ ਤਾਂ ਫਿਰ ਲੜਾਈ ਚੱਲਦੀ ਹੋਣੀ ਤੁਹਾਡੇ ਘਰੇ।
ਨਾ ਜੀ ਨਾ, ਜਮੇ ਨਹੀਂ, ਪੁੱਛ ਲਓ ਲੜਾਈ।
ਮੈਡਮ ਜੀ, ਤੁਹਾਡੇ ਲੜਾਈ ਚੱਲਦੀ ਹੈ ਦੋਨੇ ਭੈਣਾਂ?
ਨਾ ਜੀ, ਅਸੀਂ ਤਾਂ ਸਕੀਆਂ ਭੈਣਾਂ ਵਾਂਗੂ ਰਹਿੰਦੇ ਹਾਂ।
ਅੱਛਾ, ਤੁਸੀਂ ਸਕੀਆਂ ਭੈਣਾਂ ਹੋ ਜੀ?
ਹਾਂ, ਸਕੀਆਂ ਭੈਣਾਂ ਵਾਂਗੂ ਰਹਿੰਦੇ ਆ।
ਅੱਛਾ, ਸਕੀਆਂ ਭੈਣਾਂ ਨਹੀਂ।
ਭੈਣਾਂ ਨਹੀਂ।
ਹਾਂਜੀ, ਮੈਂ ਤਾਂ ਹਰਿਆਣੇ ਸਾਈਡ ਆ ਜੀ।
ਹਾਂ।
ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਦੋਨੇ ਕੋਈ ਸਕੀਆਂ ਭੈਣਾਂ ਨਹੀਂ, ਫੇਰ ਵੀ ਇੱਕ ਬੰਦੇ ਨਾਲ ਕੱਟ ਰਹੇ ਨੇ, ਬਹੁਤ ਵੱਡੀ ਗੱਲ ਹੈ।
ਹਾਂਜੀ, ਇਹ ਐਂ ਆ ਜੀ, ਇਹ ਨਾ ਕੋਈ ਜੀਭ ਲੇਸ ਹੁੰਦਾ ਇਹ।
ਅੱਛਾ ਜੀ।
ਜੀਭ ਲੇਸ ਹੁੰਦਾ ਹੈ। ਇਹ ਪਿਆਰ ਨਾਲ ਆਪਾਂ ਗੱਲ ਕਰਾਂਗੇ ਹਨਾ, ਤਾਂ ਹੀ ਆਹ ਬੈਠੀਆਂ ਨੇ ਦੋਨੇ, ਕੋਈ ਕਿਤੇ ਲੜੀਆਂ ਨਹੀਂ। ਜਦੋਂ ਮੈਂ ਆ ਜਾਂਦਾ, ਮਤਲਬ ਹੀ ਨਹੀਂ, ਕੋਈ ਪਾਣੀ ਪੁੱਛਦੀ ਹੈ, ਕੋਈ ਰੋਟੀ ਬਣਾਉਂਦੀ ਹੈ, ਕੋਈ ਕੱਪੜੇ ਧੋਂਦੀ ਹੈ। ਆਪਾਂ ਤਾਂ ਕਿਤੇ ਜਮਾਂ ਸਵਰਗ 'ਚ ਬੈਠੇ ਹਾਂ ਬਾਈ।
ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਲੋਕਾਂ ਦੇ ਇੱਕ ਇੱਕ ਜਨਾਨੀ ਨਹੀਂ ਰਹਿੰਦੀ ਤੇ ਬਾਈ ਜੀ ਦੋ ਜਨਾਨੀਆਂ ਸਾਂਭੀ ਬੈਠੇ ਨੇ। ਬਾਈ ਜੀ, ਬੱਚੇ ਕਿੰਨੇ ਕੁ ਨੇ?
ਬੱਚੇ ਜੀ ਬਾਹਰ ਗਏ ਹੋਏ ਆ ਜੀ, ਬਾਹਰ ਭੇਜੇ ਸੀ, ਇੱਕ ਮੁੰਡਾ ਇੱਕ ਕੁੜੀ ਹੈ, ਉਹ ਬਾਹਰ ਨੇ।
ਮਤਲਬ ਦੂਜੀ ਜੀ ਕੋਲੇ?
ਹੈ ਨਹੀਂ ਸਾਡੇ।
ਹਾਂ, ਨਾ, ਇਹਨਾਂ ਦੇ ਹਜੇ ਨਹੀਂ ਬੱਚਾ।
ਮਤਲਬ ਦੋ ਬੱਚੇ ਬਾਹਰ ਭੇਜੇ ਨੇ ਤੇ ਦੂਜੀ ਮੈਡਮ ਕੋਲੇ ਬੱਚੇ ਨਹੀਂ ਹੈਗੇ। ਪੰਜਾਬੀਓ, ਦੂਜੀ ਮੈਡਮ ਕੋਲੇ ਬੱਚੇ ਨਹੀਂ ਹੈਗੇ। ਤੇ ਹੋਰ ਮੈਡਮ ਜੀ, ਫਿਰ ਕੰਮ ਕਾਰ ਕਿਵੇਂ ਕਰਦੇ ਹੋ ਦੋਨੇ?
ਕੰਮ ਕਾਰ ਜੀ, ਜਦੋਂ ਤਾਂ ਨਾ ਮੈਂ ਤਾਂ ਮੈਨੂੰ ਸੁੱਤੀ ਪਈ ਨੂੰ ਉਠਾਉਂਦੇ ਹੈਗੇ। ਇਹਨਾਂ ਦਾ ਸੁਭਾਅ ਨੇਚਰ ਬਾਹਲਾ ਵਧੀਆ ਨੇਚਰ ਦੀਦੀ ਦਾ।
ਮੈਡਮ ਜੀ ਕਹਿ ਰਹੇ ਨੇ ਕਿ ਵੱਡੀ ਭੈਣ ਸੁੱਤੀ ਪਈ ਨੂੰ ਨਹੀਂ ਜਗਾਉਂਦੀ। ਪੰਜਾਬੀਓ, ਬਹੁਤ ਹੀ ਵੱਡੀ ਗੱਲ ਹੈ, ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਆਪਾਂ ਨੂੰ।
ਹਾਂਜੀ, ਤੇ ਜਦੋਂ ਮੈਂ ਉੱਠ ਖੜਾਂ ਪਹਿਲਾਂ ਤਾਂ, ਜੇ ਇਹਨਾਂ ਨੇ ਜਾਣਾ ਹੁੰਦਾ ਖੇਤ, ਮੈਂ ਵੀ ਉੱਠ ਖੜਾਂ, ਜੇ ਮੈਨੂੰ ਹਾਕ ਮਾਰ ਦਿੰਦੇ ਨੇ।
ਤੇ ਫਿਰ ਇਹ ਚੱਲ ਇਹਨਾਂ ਨੂੰ ਮੈਂ ਕਦੇ ਠਾਇਆ, ਇਹ ਪਏ ਰਹਿੰਦੇ ਨੇ।
ਨਹੀਂ, ਸੋ
ਸਭ ਤੋਂ ਵੱਡੀ ਗੱਲ ਤਾਂ ਜੀ ਇਹਨਾਂ ਦਾ ਸੁਭਾਅ ਬਹੁਤ ਵਧੀਆ, ਇਹਨਾਂ ਨੂੰ ਪੁੱਛੋ ਵੀ ਕਿਹੜੇ ਹਿਸਾਬ ਨਾਲ ਇਹਨਾਂ ਨੇ ਐਡਜਸਟਮੈਂਟ ਕੀਤਾ, ਦੇਖੋ ਪੁੱਛੋ।
ਤੁਸੀਂ ਚਾਹ ਮਤਲਬ ਸਭ ਤੋਂ ਪਹਿਲਾਂ ਤੜਕੇ ਉੱਠਦੀ ਸਾਰ ਚਾਹ ਕੌਣ ਬਣਾਉਂਦਾ ਜੀ?
ਚਾਹ ਤਾਂ ਜੀ ਸਾਡੇ ਇਹ ਵੀ ਧਰ ਲੈਂਦੇ ਨੇ।
ਅੱਛਾ।
ਨਹੀਂ, ਸਾਡੇ 'ਚ ਕੋਈ ਫਰਕ ਹੈਗਾ?
ਅੱਛਾ, ਅੱਛਾ।
ਨਾ, ਨਾ।
ਮੈਡਮ ਜੀ, ਤੁਸੀਂ ਦੱਸੋ ਜੀ।
ਹਾਂਜੀ ਵੀਰ ਜੀ, ਸਾਡਾ ਵਧੀਆ ਬਣਦੀ ਹੈ ਦੋਨਾਂ ਭੈਣਾਂ ਦੀ। ਮੈਨੂੰ ਬੜੀ ਖੁਸ਼ੀ ਹੈ ਵੀ ਮੇਰੀ ਭੈਣ ਛੋਟੀ ਮੇਰੇ ਨਾਲ ਬਣ ਕੇ ਰਹਿੰਦੀ ਆ। ਅਸੀਂ ਭੈਣਾਂ ਨਾਲੋਂ ਵੱਧ ਬਣ ਕੇ ਰਹਿੰਦੇ ਹਾਂ ਜੀ। ਮੇਰੇ ਬੱਚੇ ਬਾਹਰ ਸੀ, ਮੈਂ ਇਕੱਲੀ ਘਰੇ ਡਾਵਾਂਡੋਲ ਹੋਈ ਰਹਿੰਦੀ ਸੀ। ਮੇਰਾ ਤਾਂ ਇਹਨਾਂ ਨਾਲ ਜੀਅ ਲੱਗਿਆ ਰਹਿੰਦਾ ਜੀ। ਮੈਨੂੰ ਕੋਈ ਦੁੱਖ ਆ ਜਦੋਂ ਮੈਨੂੰ ਸਾਰਾ ਕੁਝ ਮਿਲਦਾ ਜੀ ਘਰ।
ਮੈਂ ਜਦੋਂ ਇਹਨਾਂ ਨੇ ਮੇਰੇ ਕੋਲ ਇੱਕ ਦਿਨ ਇਹ ਉਦਾਸ ਜਿਹੇ ਬੈਠੇ, ਉਦਾਸ ਬੈਠੇ, ਮੈਂ ਕਿਹਾ ਵੀ ਕੀ ਹੋ ਗਿਆ ਕਮਲ, ਵੀ ਕਿਆ ਉਦਾਸ ਬੈਠੀ ਆ, ਹਨਾ? ਇਹ ਕਹਿੰਦੀ ਜੀ ਵੀ ਮੈਂ ਘਰੇ ਇਕੱਲੀ ਬੈਠੀ ਰਹਿੰਦੀ ਆ, ਵੀ ਮੈਨੂੰ ਉਹ ਹੈ। ਸਾਡੀ ਹੌਲੀ ਹੌਲੀ ਪਹਿਲਾਂ ਗੱਲ ਚੱਲੀ ਜਾਂਦੀ ਸੀਗੀ।
ਚੋਰੀ ਛੁਪ ਚੋਰੀ।
ਓਕੇ ਜੀ, ਓਕੇ। ਮਤਲਬ ਟਰੂ ਲਵ ਚੱਲਦਾ ਸੀ ਪੰਜਾਬੀ, ਟਰੂ ਲਵ।
ਹਾਂ, ਹਾਂ, ਹਾਂ।
ਚੋਰੀ ਚੋਰੀ।
ਤੇ ਚੋਰੀ ਚੋਰੀ ਜਾਣੀ ਕਿ ਅਸੀਂ ਚੱਲ ਮਿਲਦੇ ਸੀਗੇ। ਹਾਂਜੀ। ਤੇ ਫਿਰ ਮੈਂ ਹੌਲੀ ਹੌਲੀ ਇਹਦੇ ਕੋਲੇ ਗੱਲ ਚਲਾਈ। ਹਾਂਜੀ। ਮੈਂ ਵੀ ਐਂ ਕਰਕੇ ਵੀ ਤੇਰੀ ਭੈਣ ਵਰਗੀ ਵੀ ਹੈ, ਮਤਲਬ ਵੀ ਜੇ ਤੂੰ ਕਹੇਂ ਤਾਂ ਵੀ ਆਪਾਂ ਉਹਨੂੰ ਲੈ ਆਉਂਦੇ ਆਂ।
ਠੀਕ ਹੈ ਜੀ।
ਤੇ ਇਹਨਾਂ ਨੂੰ ਚਾਅ ਚੜ੍ਹ ਗਿਆ। ਕਿੱਥੇ ਮੈਨੂੰ ਪਤਾ ਡਰ ਲੱਗੇ ਵੀ ਜੇ ਮੈਂ ਗੱਲ ਚਲਾਈ ਤਾਂ ਮੈਨੂੰ ਐ ਨਹੀਂ ਪਤਾ ਵੀ ਭਾਈ ਸਾਡਾ ਆਪਸ ਵਿੱਚ ਨਾ ਕਿਤੇ ਫਰਕ ਪੈ ਜੇ, ਵੀ ਬੱਚੇ ਬਾਹਰ ਨੇ, ਉਹਨਾਂ ਕਲੇਸ਼ ਪੈ ਜਾਊਗਾ, ਮੈਂ ਕੀ ਪਤਾ, ਹਨਾ। ਮੈਂ ਤਾਂ ਡਰਦੇ ਡਰਦੇ ਨੇ, ਮੈਨੂੰ ਲੱਗਦਾ ਸਾਲ 2 ਸਾਲ ਹੋ ਗਏ ਹੋਣਗੇ।
ਹਾਂਜੀ।
2 ਸਾਲ ਹੋ ਗਏ ਸੀ ਸਾਡੀ ਗੱਲ ਚੱਲਦੀ ਨੂੰ। ਤੇ ਮੈਂ ਤਾਂ ਕਦੇ ਬਾਈ ਮਤਲਬ ਡਰਦੇ ਡਰਦੇ ਨੇ ਜਦੋਂ ਗੱਲ ਚਲਾਈ, ਇਹ ਤਾਂ ਖੁਸ਼ ਹੋ ਗਏ। ਕਹਿੰਦੇ ਲੈ ਸਾਡਾ ਤਾਂ ਕਹਿੰਦੇ ਜੀਅ ਲੱਗਿਆ ਰਹੂਗਾ, ਕਹਿੰਦੇ ਲੈ ਕੇ ਆ।
ਗੇਲਾ ਜੱਟ ਜੀ ਕਹਿ ਰਹੇ ਨੇ ਕਿ ਜਦੋਂ ਮੈਂ ਮੇਰੀ ਪਹਿਲੇ ਘਰ ਵਾਲੀ ਨੂੰ ਕਿਹਾ ਤਾਂ ਉਹਨੂੰ ਚਾਅ ਚੜ੍ਹ ਗਿਆ ਵੀ ਦੂਜਾ ਵਿਆਹ ਕਰਾਊਗਾ। ਨਹੀਂ ਭੈਣ ਜੀ, ਫਿਰ ਤੁਹਾਨੂੰ ਜਮੀ ਵੀ ਦਿੱਕਤ ਨਹੀਂ ਜੀ?
ਸਾਨੂੰ ਤਾਂ ਦਿੱਕਤ ਕੋਈ ਨਹੀਂ ਜੀ। ਜਦੋਂ ਇਹਨਾਂ ਨੇ ਗੱਲ ਕਰੀ ਘਰੇ ਤੇ ਇਹ ਕਹਿੰਦੇ ਵੀ ਤੂੰ ਚੱਲ ਉਹਨੂੰ ਲਿਆ, ਕਹਿੰਦੇ, ਇਹ ਕਹਿੰਦੇ ਵੀ ਪਿੰਡ ਵਾਲੇ ਕੀ ਕਹਿਣਗੇ? ਇਹ ਕਹਿੰਦੇ ਪਿੰਡ ਵਾਲੇ ਤੋਂ ਕੋਈ ਦਾਣੇ ਲੈਣੇ ਆ, ਵੀ ਤੂੰ ਲਿਆ ਘਰੇ ਕਹਿੰਦੀ।
ਮੈਡਮ ਜੀ ਕਹਿ ਰਹੇ ਨੇ ਕਿ ਆਪਾਂ ਨੇ ਪਿੰਡ ਵਾਲਿਆਂ ਤੋਂ ਕਿਹੜਾ ਦਾਣੇ ਲੈਣੇ ਨੇ ਜਾਂ ਦਾਣੇ ਦੀ ਬੋਰੀ ਸੁੱਟ ਕੇ ਜਾਊਗਾ। ਬਹੁਤ ਹੀ ਵੱਡੀ ਗੱਲ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਜੀ, ਇਹ ਆਪਣੀ ਖਬਰ ਵੱਡੇ ਚੈਨਲ ਤੇ ਲਾਵਾਂਗੇ, ਤੁਹਾਨੂੰ ਕੋਈ ਪ੍ਰੋਬਲਮ ਹੋਵੇ ਜੀ?
ਨਾ, ਸਾਨੂੰ ਕੋਈ ਪ੍ਰੋਬਲਮ ਨਹੀਂ।
ਜਿੱਥੇ ਮਰਜ਼ੀ ਲਾ ਦਿਓ ਜੀ।
ਕੋਈ ਪ੍ਰੋਬਲਮ ਨਹੀਂ ਜੀ, ਸਾਨੂੰ ਤਾਂ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਪਰਿਵਾਰ ਦੀ।
ਦੋ ਬੰਦੇ, ਚਾਰ ਬੰਦੇ ਦੇਖਣਗੇ, ਸੁਣਨਗੇ।
ਹਾਂਜੀ।
ਹੈਂ, ਕਿਸੇ ਨੂੰ ਅਕਲ ਆਊਗੀ।
ਉਹਨਾਂ ਨੂੰ ਸੋਝੀ ਆਊ ਜੀ। ਜਿਹੜੇ ਹੋਰ ਸੁਣਨਗੇ, ਉਹਨਾਂ ਨੂੰ ਸੋਝੀ ਆਊਗੀ ਵੀ ਦੋ ਪਰਿਵਾਰ ਕਿਵੇਂ ਰਹਿ ਰਹੇ ਨੇ ਘਰ 'ਚ, ਨਹੀਂ ਤਾਂ ਸਕੀਆਂ ਭੈਣਾਂ ਨਹੀਂ ਕੱਟਦੀਆਂ।
ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਮੈਂ ਕਹਿੰਦਾ ਵੀ ਜਿਹੜੇ ਘਰਾਂ ਦੇ ਵਿੱਚ ਤਕਰਾਰ ਹੁੰਦੇ ਨੇ, ਤਕਰਾਰ ਨਾ ਕਰੋ। ਛੋਟੀ ਛੋਟੀਆਂ ਗੱਲਾਂ ਪਿੱਛੇ ਤਲਾਕ ਹੋ ਜਾਂਦੇ ਨੇ। ਇੱਕ ਦਾਲ ਸਬਜ਼ੀ ਪਿੱਛੇ, ਚਟਣੀ ਪਿੱਛੇ, ਰੋਟੀਆਂ ਪਿੱਛੇ ਬੁੜੀਆਂ ਦੀ ਨਹੀਂ ਬਣਦੀ, ਜੋ ਕਿ ਆਪਦੀਆਂ ਸੱਸਾਂ ਨੂੰ ਚਾਹੇ ਆਪਦੀਆਂ ਨੂੰਹਾਂ ਨੂੰ ਮਾੜਾ ਬੋਲਦੀਆਂ ਨੇ। ਤੁਸੀਂ ਆਪਦੀ ਧੀ ਬਣਾ ਕੇ ਰੱਖੋ, ਤੁਹਾਡੇ ਘਰ 'ਚ ਕਦੇ ਵੀ ਲੜਾਈ ਨਹੀਂ ਹੁੰਦੀ। ਤੁਹਾਨੂੰ ਅੱਜ ਇਹੋ ਜਿਹੀ ਵੀਡੀਓ ਦੇਖ ਕੇ ਤੁਹਾਨੂੰ ਸਵਾਦ ਆ ਜਾਣਾ ਹੈ ਕਿ ਇੱਕ ਬੰਦੇ ਨੇ ਦੋ ਜਨਾਨੀਆਂ, ਜਿਨ੍ਹਾਂ ਦੇ ਘਰੇ 1% ਕਲੇਸ਼ ਨਹੀਂ ਹੁੰਦਾ। ਬਾਕੀ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ, ਤੁਹਾਨੂੰ ਬਾਬਾ ਖੁਸ਼ ਰੱਖੇ।